ਸਰਕਾਰੀ ਹਸਪਤਾਲ ਆਇਆ ਆਪਦਾ ਪੇਸ਼ੈਂਟ ਲੈ ਕੇ, ਇਹਨਾਂ ਨੇ ਪਰਚੀ ਕੱਟ ਦਿੱਤੀ, ਕਹਿੰਦੇ ਛੇ ਨੰਬਰ ਕਮ- ਕਮਰੇ ਵਿੱਚ ਚੱਲ ਜਾਓ ਡਾਕਟਰ ਨੂੰ। ਡਾਕਟਰ ਕਹਿੰਦੇ ਇਹ Emergency ਕੇਸ ਆ, ਸਾਡੇ ਕੋਲ ਅਟੈਂਡ ਨਹੀਂ ਹੋਣਾ, ਇਹਨੂੰ ਸੁਲਤਾਨਪੁਰ ਲੈ ਆਏ।
ਅੱਛਾ, ਕੀ ਪ੍ਰੋਬਲਮ ਕੀ ਹੈ ਪੇਸ਼ੈਂਟ ਨੂੰ?
ਇਹਨੂੰ ਜੀ ਬਾਥਰੂਮ ਰੁਕ ਗਿਆ।
ਹੂੰ।
ਹਾਂਜੀ।
ਅੱਛਾ, ਕੈਮਰਾ ਨੂੰ ਬੇਨਤੀ ਕਰੋ ਇੱਕ ਵਾਰੀ ਪੇਸ਼ੈਂਟ ਦਿਖਾਣ, ਗੱਡੀ ਦੇ ਵਿੱਚ ਬੈਠੇ ਆ ਤੇ ਜਿਹੜੇ ਡਾਕਟਰਾਂ ਦੇ ਵੱਲੋਂ ਕੀ ਸਾਫ਼ ਮਨਾ ਕਰ ਦਿੱਤੀ ਗਈ?
ਹਾਂਜੀ।
ਤਾਂ ਇੱਥੇ ਉਦਾਂ ਵੀ ਕੋਈ ਦੇਖ- ਕਈ ਵਾਰ ਦੇਖਿਆ ਗਿਆ ਵਾ ਕਿ ਜਿਹੜੀਆਂ ਲੋਕਾਂ ਨੂੰ ਆਮ ਹੀ ਨਾ ਕਰ ਦਿੱਤੀ ਜਾਂਦੀ ਆ ਸਿਵਾਏ ਪੱਟੀਆਂ ਪੁੱਟੀਆਂ ਕਰਨ ਤੋਂ ਇਲਾਵਾ।
ਹਾਂਜੀ, ਕਿਉਂਕਿ ਅੱਜ ਮੈਂ Emergency ਕੇਸ ਲੈ ਕੇ ਆਇਆ, ਇਹਨਾਂ ਨੂੰ ਅਟੈਂਡ ਕਰਨਾ ਚਾਹੀਦਾ ਸਾਨੂੰ, ਫਿਰ ਸਰਕਾਰੀ ਹਸਪਤਾਲ ਦਾ ਕੀ ਫਾਇਦਾ ਵਾ?
ਤੇ ਅੱਜ ਇੱਕ ਕਹਿੰਦੇ ਛੁੱਟੀ ਆ।
ਹਾਂਜੀ, ਇੱਕ ਕਹਿੰਦੇ ਛੁੱਟੀ ਹੈ ਜੀ।
ਹੂੰ। ਤੇ ਨਾ ਫੈਸਿਲਿਟੀ ਹੋਣ ਦਾ ਕਾਰਨ ਤੁਸੀਂ ਪੁੱਛਿਆ ਵੀ ਕਿਉਂ ਨਹੀਂ ਇੱਥੇ ਹੈਗੀ?
ਕਹਿੰਦੇ ਇੱਥੇ ਡਾਕਟਰ ਸਾਡੇ ਕੋਲ ਘੱਟ ਵਾ ਜੀ।
ਕਾਰਨ ਕੋਈ ਦੱਸੋ।
ਕਾਰਨ ਉਹਨਾਂ ਨੇ ਇਹ ਦੱਸਿਆ ਕਿ ਕੋਈ ਆਪਣੇ ਸ਼ਹਿਰ ਦੇ ਜਿਹੜੇ ਐਮਸੀ ਆ, ਉਹ ਵੀ ਨਹੀਂ ਕੋਈ ਕੁਛ ਕਰ ਰਹੇ ਕਿ ਡਾਕਟਰ ਮੁਕਤਸਰ ਵਿੱਚ।
ਅੱਛਾ, ਕੋਈ ਮੰਗ ਨਹੀਂ ਕਰਦਾ ਪਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, Ajit Web ਟੀਵੀ ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਪੰਜਾਬ ਦੇ ਵਿੱਚ ਜਾਂ ਇੰਡੀਆ ਭਰ ਦੇ ਵਿੱਚ ਜਿਹੜਾ ਵਾ ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜਾ ਸਰਕਾਰਾਂ ਦੇ ਵੱਲੋਂ ਨਿੱਤ ਜਿਹੜੇ ਆ ਵਾਅਦੇ ਵੱਖਰੇ ਵੱਖਰੇ ਕੀਤੇ ਜਾਂਦੇ ਆ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿਹਾ ਜਾਂਦਾ ਕਿ ਸਰਕਾਰੀ ਹਸਪਤਾਲ ਵੀ ਦੂਰ ਪੈਂਦਾ, ਤੁਹਾਡੇ ਮੁਹੱਲਿਆਂ ਦੇ ਵਿੱਚ ਹੀ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਜਾਣਗੇ। ਮੁਹੱਲਾ ਕਲੀਨਿਕ ਖੋਲ੍ਹ ਵੀ ਦਿੱਤੇ ਗਏ। ਪਿੰਡਾਂ ਦੇ ਵਿੱਚ ਜਿਹੜੇ ਸੀਗੇ ਸਰਕਾਰੀ ਡਿਸਪੈਂਸਰੀਆਂ ਜਾਂ ਸਰਕਾਰੀ ਹਸਪਤਾਲ ਸੀਗੇ ਨਿੱਜੀ ਸਰਕਾਰ ਦੇ ਜਿਹੜੇ, ਉਹ ਬੰਦ ਕਰਕੇ ਉਹਨਾਂ ਦੇ ਉੱਪਰ ਮੁਹੱਲਾ ਕਲੀਨਿਕ ਦੇ ਪੋਸਟਰ ਲਾ ਦਿੱਤੇ ਗਏ ਤੇ ਅੱਜ ਤੱਕ ਉਹਨਾਂ ਦਾ ਕੋਈ ਜਿਹੜਾ ਪ੍ਰੈਕਟੀਕਲੀ ਜਿਹੜਾ ਵਾ ਅਮਲੀ ਰੂਪ ਦੇ ਵਿੱਚ ਕੋਈ ਉਹਨਾਂ ਦਾ ਰਿਜ਼ਲਟ ਨਹੀਂ ਮਿਲਿਆ ਹਾਲੇ ਤੱਕ। ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਇਸ ਟਾਈਮ ਇੱਕ ਕੇਸ ਇਹੋ ਜਿਹਾ ਆਇਆ ਵਾ, ਸਰਕਾਰੀ ਹਸਪਤਾਲ ਲੋਹੀਆਂ ਦੇ ਵਿੱਚ ਮੌਜੂਦ ਆ, ਜਿਹੜਾ ਕਿ ਇੱਕ ਬੰਦੇ ਦਾ ਜਿਹੜਾ ਵਾ ਪਿਸ਼ਾਬ ਬੰਦ ਹੋ ਜਾਂਦਾ ਵਾ, ਪਰੰਤੂ ਜਿਹੜੀ Emergency ਕੇਸ ਦੇ ਵਿੱਚ ਉਹ ਲਾਗੇ ਵਾਲੇ ਹਸਪਤਾਲ ਨੂੰ ਅਪਰੋਚ ਕਰਦੇ ਆ ਸਰਕਾਰੀ ਹਸਪਤਾਲ, ਤੇ ਸਰਕਾਰੀ ਹਸਪਤਾਲ ਦੇ ਵੱਲੋਂ ਇਹ ਗੱਲ ਕਿਹਾ ਜਾਂਦੀ ਆ ਕਿ ਪਹਿਲੀ ਗੱਲ ਤਾਂ ਇੱਥੇ ਡਾਕਟਰ ਪੂਰੇ ਹੈ ਨਹੀਂ, ਪੰਜਾਂ ਡਾਕਟਰਾਂ ਦੀ ਇੱਥੇ ਵੈਕੈਂਸੀ ਆ ਤੇ ਸਿਰਫ ਇੱਕੋ ਡਾਕਟਰ ਇੱਥੇ ਭਰਤੀ ਆ ਤੇ ਉਹ ਵੀ ਅੱਜ ਛੁੱਟੀ ਤੇ ਆ, ਹੜਤਾਲ ਹੋਈ ਪਈ ਆ ਕੋਈ ਸਰਕਾਰੀ, ਇਹ ਨਹੀਂ ਕਹਿ ਸਕਦੇ ਕੀ ਆ, ਕਲੀਅਰ ਨਹੀਂ ਕਿਸੇ ਵੱਲੋਂ ਕੀਤਾ ਜਾ ਰਿਹਾ। ਤੇ ਉਹ ਜਿਹੜਾ ਪੇਸ਼ੈਂਟ ਵਾ ਜਿਹੜਾ Emergency ਦੇ ਵਿੱਚ ਆ, ਉਹ ਹੁਣ ਕੀ ਕਰੇ? ਇਸ ਟਾਈਮ ਸਾਡੇ ਨਾਲ ਸਮਾਜ ਸੇਵੀ ਸੰਸਥਾ ਦੇ ਜਿਹੜੇ ਨੌਜਵਾਨ ਆਗੂ ਆ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਸਰਕਾਰਾਂ ਦੇ ਹਾਲਾਤ ਅੱਜ ਕੱਲ੍ਹ ਆ ਹੋ ਚੁੱਕੇ ਆ, ਸਰਕਾਰੀ ਹਸਪਤਾਲ ਦੇ ਵਿੱਚ ਕਹਿੰਦੇ ਛੁੱਟੀ ਆ? ਕੀ ਜਿਹੜਾ ਹੈਲਥ ਦੇ ਨਾਲ ਰਿਲੇਟਡ ਕੋਈ ਛੁੱਟੀ ਹੁੰਦੀ ਆ?
ਦੇਖੋ ਜੀ, ਮੈਂ ਦੇਖੋ ਜੀ, ਮੈਂ ਜਿਹੜੀ ਖਾਸ ਕਰਕੇ ਲੋਹੀਆਂ ਹਸਪੀਟਲ ਦੀ ਜਿਹੜੀ ਹਿਸਟਰੀ ਨੂੰ ਚੰਗੀ ਤਰ੍ਹਾਂ ਸਮਝਦਾ ਜੀ।
ਹੂੰ।
ਜਦੋਂ ਦੀ ਸਰਕਾਰ ਬਣਨ ਤੋਂ ਥੋੜਾ ਚਿਰ ਬਾਅਦ, ਪਹਿਲਾਂ ਲਗਭਗ ਚਾਰ ਤੋਂ ਪੰਜ ਡਾਕਟਰ ਹਮੇਸ਼ਾ ਹੁੰਦੇ ਸੀ ਜੀ।
ਹੂੰ। ਹੂੰ।
ਜਦੋਂ ਕੋਈ ਲੜਾਈ ਝਗੜੇ ਦਾ ਵੀ ਕੇਸ ਹੁੰਦਾ ਸੀ, ਜਦੋਂ ਵੀ ਪੇਸ਼ੈਂਟ ਹੁੰਦਾ ਸੀ, ਉਦੋਂ ਉਹਦੀ ਐਮਐਲਆਰ ਕੱਟੀ ਜਾਂਦੀ ਸੀ।
ਹੂੰ।
ਹੁਣ ਇਦਾਂ ਨਹੀਂ, ਹੁਣ ਸਿਰਫ ਐਂਟਰੀ ਪਾ ਕੇ ਦਿੱਤੀ ਜਾਂਦੀ ਹੈ, ਐਮਐਲਆਰ ਤੁਹਾਡੀ ਦੂਜੇ ਦਿਨ ਦਸ ਵਜੇ ਕੱਟ ਹੋਣੀ ਹੈ, ਕੋਈ ਵੀ ਕੇਸ ਹੋਵੇ।
ਓਕੇ।
ਉਸ ਤੋਂ ਬਾਅਦ ਅੱਗੇ ਜਦੋਂ ਐਮਐਲਆਰ ਕੱਟੀ ਜਾਂਦੀ ਸੀ ਤੇ ਫੌਰੀ ਕੋਈ Emergency ਕੇਸ ਹੁੰਦੇ ਸੀ ਤੇ ਫੌਰੀ ਉਹਦੇ ਵਿੱਚ ਪੁਲਿਸ ਕਾਰਵਾਈ ਕਰ ਦਿੰਦੀ ਸੀ।
ਹੂੰ।
ਹੁਣ ਬਾਰਾਂ ਘੰਟੇ ਰਾਤ ਦੇ ਤੇ ਛੇ ਘੰਟੇ ਜਿਹੜੇ ਉਹ ਰਾਤ ਦੇਣ ਵਾਲੇ ਪਹਿਲੇ, ਉਹ ਅਠਾਰਾਂ ਘੰਟਿਆਂ ਮਗਰੋਂ ਪੁਲਿਸ ਨੂੰ ਹੀ ਪਤਾ ਲੱਗਦਾ ਕਿ ਫਲਾਣੇ ਬੰਦੇ ਨੂੰ ਵੱਢਿਆ ਗਿਆ ਤੇ ਉਹ ਹਸਪਤਾਲ ਗਿਆ।
ਹੂੰ। ਅੱਛਾ।
ਤੇ ਉਸ ਤੋਂ ਬਾਅਦ ਜਿਹੜਾ ਸਿਹਤ ਸਹੂਲਤਾਂ ਦਾ ਹਾਲ ਆ ਜੀ, ਇੱਕ ਡਾਕਟਰ ਆ ਦਵਿੰਦਰ ਲੋਕਲ, ਉਹ ਆਪਣੀ ਮਨਮਰਜ਼ੀ ਦੇ ਨਾਲ ਘਰੋਂ ਆ ਰਿਹਾ ਜੀ, ਦੋ ਘੰਟੇ ਬੈਠਦਾ, ਕਦੀ ਚਾਰ ਘੰਟੇ ਬੈਠਦਾ, ਉਹ ਆਪਣੀ ਮਨਮਰਜ਼ੀ ਦੇ ਨਾਲ ਚੱਲ ਜਾਂਦਾ।
ਹੂੰ।
ਚਾਰ ਤੋਂ ਪੰਜ ਡਾਕਟਰ ਸੀ, ਹੁਣ ਕੋਈ ਡਾਕਟਰ ਨਹੀਂਗਾ। ਅੱਗੇ ਨਾਲੋਂ ਸਾਡੇ ਹਸਪੀਟਲ ਦਾ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ ਜੀ।
ਹੂੰ
ਤੇ ਜਿਹੜੇ ਪੇਸ਼ੈਂਟ ਇੱਥੇ ਦਾਖਲ ਵੀ ਹੋ ਜਾਂਦੇ ਆ, ਚਾਹੇ ਉਹ ਡਰਿਬਲੀ ਵਾਲੇ ਹੋਣ, ਚਾਹੇ ਉਹ ਲੜਾਈ ਝਗੜੇ ਵਾਲੇ ਹੋਣ, ਉਹਨਾਂ ਲਈ ਸਿਰਫ ਇੱਕ ਆ ਕਿ ਜਦੋਂ ਉਹਨਾਂ ਨੂੰ ਤੁਸੀਂ ਮੰਜਾ ਦੇ ਦਿੱਤਾ, ਬੈੱਡ ਦੇ ਦਿੱਤਾ, ਉਸ ਤੋਂ ਬਾਅਦ ਉਹ ਭਾਵੇਂ ਦਸ ਦਿਨ ਰਹਿਣ ਚਾਹੇ ਪੰਦਰਾਂ ਦਿਨ ਰਹਿਣ।
ਹੂੰ
ਇੱਕ ਗੋਲੀਆਂ ਹੁੰਦੀਆਂ ਜੀ ਪੀੜ ਦਰਦਾਂ ਦੀਆਂ, ਉਹਨੂੰ ਇੱਕ ਵਾਰੀ ਪੱਤੇ ਨੂੰ ਕੱਟ ਲੈਂਦੇ ਆ ਜੀ, ਉਹ ਪ੍ਰਸ਼ਾਦ ਤੌਰ ਤੇ ਦੋ ਵਾਰੀ ਵੰਡ ਹੁੰਦੀ ਆ ਜੀ।
ਅੱਛਾ।
ਸਾਰੇ ਪੇਸ਼ੈਂਟਾਂ ਨੂੰ ਉਹੀ ਗੋਲੀ ਦੇਣੀ ਆ।
ਅੱਛਾ।
ਸਵੇਰੇ ਦਸ ਵਜੇ ਦਿੱਤੀ ਜਾਂਦੀ ਹੈ, ਸ਼ਾਮ ਨੂੰ ਚਾਰ ਵਜੇ।
ਹੂੰ।
ਬਸ ਉਸ ਤੋਂ ਬਾਅਦ ਭਾਵੇਂ ਉਹ ਮਰੀਜ਼ ਦਸ ਦਿਨ ਰਵੇ ਤੇ ਪੰਦਰਾਂ ਦਿਨ ਰਵੇ, ਉਹਦਾ ਕਿਸੇ ਨੇ ਕੋਈ ਹਾਲ ਚਾਲ ਨਹੀਂ ਪੁੱਛਣਾ।
ਡਾਕਟਰੀ ਸਹੂਲਤ ਕੋਈ ਨਹੀਂ?
ਨਹੀਂ, ਕੋਈ ਸਹੂਲਤ ਨਹੀਂ। ਉਹ ਗੋਲੀਆਂ ਵਾ, ਉਹ ਇੱਕ ਦੋ ਜਣੇ ਜਾਂਦੇ ਆ, ਉਹ ਏਦਾਂ ਵਾਰੋ ਵਾਰੀ ਸਾਰਿਆਂ ਬੈੱਡਾਂ ਤੇ ਉਹੀ ਗੋਲੀ ਵੰਡ ਦਿੰਦੇ ਆ, ਦੂਜੀ ਗੋਲੀ ਜਿਹੜੀ ਸ਼ਾਮ ਨੂੰ ਵੰਡੀ ਜਾਂਦੀ ਆ। ਇਹ ਹਾਲਾਤ ਆ ਜੀ ਲੋਹੀਆਂ ਸਿਵਲ।
ਕੀ ਕਹਿਣਾ ਚਾਹੁੰਦੇ ਜਿਹੜਾ ਸਰਕਾਰਾਂ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਆ, ਬਾਅਦ ਵਿੱਚ ਜਿਹੜੇ ਆਗੂ ਆ, ਪਾਰਟੀ ਦੇ ਆਗੂ ਜਿਹੜੇ ਇਸ ਟਾਈਮ ਮੌਜੂਦਾ ਵਾ, ਉਹ ਇਸ ਚੀਜ਼ ਤੋਂ ਚਿੜਦੇ ਆ ਕਿ ਸਾਨੂੰ ਕਿਉਂ ਬਦਲਾਅ ਦੀ ਗੱਲ ਕਰਦੇ ਆ, ਵੀ ਹੁਣ ਬਦਲਾਅ ਨਹੀਂ ਆਇਆ, ਜਾਂ ਮੁਹੱਲਾ ਕਲੀਨਿਕ ਦੇ ਇਕੱਲੇ ਪੋਸਟਰ ਬਦਲ ਦਿੱਤੇ, ਮੁਹੱਲਾ ਕਲੀਨਿਕ ਕਰਨ ਦੇ ਨਾਲ ਕੋਈ ਫੈਸਿਲਿਟੀਆਂ ਦਾ ਬਦਲ
ਮੈਂ ਮੈਂ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਸਾਡੇ ਇਲਾਕੇ ਦੇ ਆ, ਚਾਹੇ ਉਹ ਬਲਾਕ ਪੱਧਰ ਦੇ ਆ, ਚਾਹੇ ਉਹ ਜ਼ਿਲ੍ਹੇ ਪੱਧਰ ਦੇ, ਚਾਹੇ ਕੋਈ ਵੀ ਆ, ਉਹਨਾਂ ਨੂੰ ਦੇਖਣਾ ਚਾਹੁੰਦਾ ਵੀ ਚਿੜਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਲੋਹੀਆਂ ਸਰਕਾਰੀ ਹਸਪੀਟਲ ਦਾ ਆਪ ਆ ਕੇ ਹਾਲਾਤ ਦੇਖੋ, ਫਿਰ ਤੁਹਾਨੂੰ ਹਕੀਕਤ ਪਤਾ ਲੱਗੇ।
ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਜਾਣ ਕੇ ਮੀਡੀਆ ਦੇ ਵੱਲੋਂ ਗੱਲ ਉਛਾਲੀ ਜਾਂਦੀ ਆ, ਵੀ ਜਾਣ ਜਾਣ ਕੇ ਕਿਹਾ ਜਾਂਦਾ ਕਿ ਫੈਸਿਲਿਟੀਆਂ ਹੈਗੀਆਂ, ਪਰ ਅਸੀਂ ਮੌਜੂਦਾ ਗਰਾਊਂਡ ਦੇ ਜ਼ੀਰੋ ਗਰਾਊਂਡ ਦੇ ਜਿਹੜੀ ਹਾਲਾਤ ਦਿਖਾ ਰਹੇ ਆ।
ਦੇਖੋ ਜੀ, ਲੋਕਾਂ ਕੋਲ ਜਿਹੜੀ ਤਾਕਤ ਆ ਉਹਨਾਂ ਨੇ ਵੋਟਾਂ ਵਿੱਚ ਦਿਖਾਤੀ ਆ ਵੀ ਹਕੀਕਤ ਚ ਕੀ ਆ। ਸਿਰਫ ਭਗਵੰਤ ਮਾਨ ਕੋ ਚੁਟਲਿਆਂ ਤੋਂ ਬਗੈਰ, ਸਿਰਫ ਆਪਣਾ ਪ੍ਰਚਾਰ ਦੇਣ ਤੋਂ ਬਗੈਰ ਹਕੀਕਤ ਦੇ ਵਿੱਚ ਅਸੀਂ ਨਾ ਇਹਨਾਂ ਦੀ ਕੋਈ ਸਰਕਾਰੀ ਨੌਕਰੀ ਮੰਨਦੇ ਆ, ਨਾ ਅਸੀਂ ਇਹਨਾਂ ਦਾ ਪੜ੍ਹਾਈ ਦੇ ਵਿੱਚ ਕੋਈ ਯੋਗਦਾਨ ਮੰਨਦੇ ਆ। ਅਸੀਂ ਇਹਨਾਂ ਨੂੰ ਸਾਰੇ ਪੱਖੋਂ ਜਿਹੜਾ ਜ਼ੀਰੋ ਮੰਨਦੇ ਆ, ਤਾਂ ਕਰਕੇ ਮੰਨਦੇ ਆ ਕਿ ਅਸੀਂ ਗਰਾਊਂਡ ਲੈਵਲ ਤੇ ਲੋਕਾਂ ਦੇ ਘਰਾਂ ਵਿੱਚ ਜਾਂਦੇ ਆ।
ਭਗਵੰਤ ਮਾਨ ਕਹਿੰਦੇ ਆ ਮੈਂ ਬਾਦਲਿਆਂ ਦੀ ਜਿਹੜੀ ਆ ਕਿੱਕਲੀਆਂ ਪਵਾਤੀਆਂ। ਕੀ ਜਿਹੜੇ ਪੰਜਾਬ ਜਿਹੜਾ ਵਾ, ਲੋਕ ਜਿਹੜੇ ਉਹ ਕਿੱਕਲੀਆਂ ਨਾਲ ਖੁਸ਼ ਹੁੰਦੇ ਕਿ ਕੰਮ ਨਾਲ ਖੁਸ਼ ਹੁੰਦੇ?
ਉਹ ਸਿਰਫ ਕਿੱਕਲੀਆਂ ਇਸ ਲਈ ਪਈਆਂ ਜੀ, ਉਹ ਦੋਨਾਂ ਸਰਕਾਰਾਂ ਤੋਂ ਲੋਕ ਪਝੱਤਰ ਸਾਲਾਂ ਤੋਂ ਦੁਖੀ ਸੀਗੇ, ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਦਲਣ ਵਾਸਤੇ ਇੱਕ ਰਸਤਾ ਚੁਣਿਆ ਸੀਗਾ, ਪਰ ਹੁਣ ਉਹਨਾਂ ਨੂੰ ਨਿਰਾਸ਼ਾ ਹੋ ਗਈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਬਦਲਾਅ ਕੋਈ ਨਹੀਂ, ਇਹ ਉਹਨਾਂ ਨਾਲੋਂ ਵੀ ਮਾੜੀ ਸਰਕਾਰ।
ਹੂੰ ਦੋਸਤੋ, ਇਹ ਵਾਕਿਆ ਗੱਲ ਸਹੀ ਆ ਕਿ ਜੋ ਮੌਜੂਦਾ ਹਾਲਾਤ ਆ ਜਿਹੜੇ ਉਹ ਐਕਸੈਪਟ ਕਰਨੇ ਪੈਣਾ। ਇੱਥੇ ਹੋਰ ਵੀ ਇੱਕ ਪੇਸ਼ੈਂਟ ਆ, ਤੁਹਾਡਾ ਕਿਹੜਾ ਪੇਸ਼ੈਂਟ ਲੱਗਿਆ ਜੀ?
ਹਾਂਜੀ, ਨਹੀਂ ਆਪਣਾ ਨਹੀਂ।
ਠੀਕ, ਕੇਸ ਕੰਮ ਆਏ ਤੇ ਹਸਪਤਾਲ?
ਇੱਥੇ ਮੈਂ ਤਾਂ ਦਵਾਈ ਲੈਣ ਆਇਆ ਸੀ।
ਠੀਕ ਆ।
ਪਰ ਹੈ ਨਹੀਂ ਕੋਈ।
ਹੂੰ ਕੀ ਕਹਿੰਦੇ?
ਕੋਈ ਪਰਚੀ ਕੱਟਣ ਨੂੰ ਨਹੀਂ, ਕੋਈ ਬਾਤ ਨਹੀਂ, ਬੂਹੇ ਲੱਗੇ ਹੋਏ ਆ।
ਅੱਛਾ, ਕੋਈ ਮੂਹਰੇ ਬੈਠਾ ਨਹੀਂ?
ਮੈਡਮਾਂ ਬੈਠੀਆਂ ਆਪਦੇ ਅੰਦਰਾਂ ਦੇ ਵਿੱਚ।
ਕਿਹੜਾ ਪਿੰਡ ਤੁਹਾਡਾ?
ਇਕੱਠੀਆਂ ਹੋਈਆਂ, ਪਿੰਡ ਕੋਟਾ ਆਪਣਾ।
ਹੂੰ
ਅੱਜ ਤੇ ਜਿਹੜਾ ਕੰਗਾਂ ਦੇ ਨਾਲ।
ਹੂੰ ਦਵਾਈ ਲੈਣ ਆਏ ਤਾਂ ਮੂਹਰੇ ਕੋਈ ਹੈ ਹੀ ਨਹੀਂਗਾ?
ਹਾਂਜੀ। ਹੈ ਕੋਈ ਨਹੀਂ।
ਦੋਸਤੋ, ਆਹ ਹਾਲਾਤ ਵਾ ਇੱਥੋਂ ਦੇ ਪੰਜਾਬ ਦੇ, ਲੋਹੀਆਂ ਖਾਸ ਦੇ।
ਹਾਂਜੀ, ਲੋਹੀਆਂ ਖਾਸ ਦੇ।
ਜੇਕਰ ਦੇਖੀਏ ਕਿਸੇ ਨੂੰ ਐਮਰਜੈਂਸੀ ਆ, ਹੁਣੇ ਐਮਰਜੈਂਸੀ ਕੇਸ ਸੀਗਾ, ਉਹਦੇ ਵਿੱਚ ਕੀ ਕੀਤਾ ਜਾਊਗਾ? ਮੰਨ ਲਓ ਕਿਸੇ ਬੰਦੇ ਦਾ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਆ, ਕੀ ਕਹਾਂਗੇ ਇਹਨੂੰ? ਤੂੰ ਅੱਜ ਨਹੀਂ ਮਰਨਾ ਤਾਂ ਕੱਲ੍ਹ ਨੂੰ ਮਰੀ। ਸਿੱਧੀਆਂ ਗੱਲਾਂ ਹੋ ਚੁੱਕੀਆਂ ਸਰਕਾਰ ਦੇ ਨਾਲ। ਉਧਰ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰ ਇੱਕ ਵਾਰੀ ਦਿਖਾ ਦੇਣਾ, ਉਧਰ ਨਸ਼ਾ ਜਿੱਥੋਂ ਗੋਲੀ ਮਿਲਦੀ ਹੈ, ਓਟ ਸੈਂਟਰ ਜਿਹੜਾ ਵਲੋਈਆਂ ਦਾ, ਉੱਥੇ ਅੰਦਰ ਵੀ ਤੇ ਬਾਹਰ ਵੀ ਕਰੀਬ ਪੱਚੀ ਤੋਂ ਤੀਹ ਜਿਹੜੇ ਨੌਜਵਾਨ ਖੜੇ ਆ।
ਜਿਹੜੇ ਕਿ ਅ, ਗੋਲੀ ਲੈਣ ਵਾਸਤੇ ਆਏ ਆ, ਜਿਹਨੂੰ ਨਸ਼ਾ ਮੁਕਤ ਪੰਜਾਬ ਕਿਹਾ ਜਾਂਦਾ ਵਾ, ਤੇ ਜਿਹੜੀ ਫੈਸਿਲਿਟੀ ਜਿੱਥੇ ਚਾਹੀਦੀ ਹੈ ਉੱਥੇ ਨਹੀਂ ਦਿੱਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਹਾਲਾਤ।
ਇਹ ਪੇਸ਼ੈਂਟ, ਪਹਿਲੀ ਗੱਲ ਤਾਂ ਅੱਜ ਸਾਡੀ ਪੂਰੇ ਪੰਜਾਬ ਦੀ ਸਟ੍ਰਾਈਕ ਚੱਲਦੀ ਪਈ ਆ। ਸਾਡੀ ਪੀਸੀਐਮਐਸ ਜੋ ਐਸੋਸੀਏਸ਼ਨ ਜਲੰਧਰ ਦੀ ਤੇ ਪਲੱਸ ਸਟੇਟ ਦੀ, ਉਹਦੇ ਅਕੋਰਡਿੰਗ ਅੱਜ ਸਾਡੀ ਸਟ੍ਰਾਈਕ ਚੱਲਦੀ ਪਈ।
ਓਕੇ।
ਇਹ ਪੇਸ਼ੈਂਟ ਸਾਡੇ ਕੋਲ ਆਏ ਐਮਰਜੈਂਸੀ ਵਿੱਚ, ਇਹਨਾਂ ਨੇ ਕਿਹਾ ਸਾਨੂੰ ਯੂਰੀਨਰੀ ਆਬਸਟਰਕਸ਼ਨ ਦੀ ਪ੍ਰੋਬਲਮ ਆ।
ਜੀ।
ਉਹਦੇ ਸੰਬੰਧ ਵਿੱਚ ਮੈਂ ਇਹਨਾਂ ਨੂੰ ਇਹ ਸਲਾਹ ਦਿੱਤੀ ਹੈ ਕਿ ਪਲੀਜ਼ ਤੁਸੀਂ ਸੁਲਤਾਨਪੁਰ ਲੋਧੀ ਜਿਹੜਾ ਸਬ ਡਿਵੀਜ਼ਨ ਹਸਪੀਟਲ ਇਹਨਾਂ ਨੂੰ ਨੀਅਰੈਸਟ ਪੈਂਦਾ ਆ, ਜਿੱਥੇ ਤੁਹਾਨੂੰ ਸਰਜਨ ਅਵੇਲੇਬਲ ਹੋ ਸਕਦੇ, ਤੁਸੀਂ ਇੱਕ ਵਾਰੀ ਉਹਨਾਂ ਨੂੰ ਸਰਜਨ ਨੂੰ ਚੈੱਕ ਕਰਵਾ ਲਓ। ਜੇ ਲੋੜ ਪੈਂਦੀ ਆਬਸਟਰਕਸ਼ਨ ਦੀ ਤਾਂ ਅਲਟਰਾਸਾਊਂਡ ਪਹਿਲਾਂ ਕਰਾ ਕੇ ਦੇਖਣਾ ਪੈਂਦਾ ਆਬਸਟਰਕਸ਼ਨ ਕਿਉਂ ਹੈਗੀ ਆ। ਉਹਦੇ ਰਿਗਾਰਡਿੰਗ ਇਹਨਾਂ ਨੂੰ ਆਪਾਂ ਸਲਾਹ ਦਿੱਤੀ ਹੈ, ਜੋ ਬਣਦੀ ਸਲਾਹ ਹੈਗੀ ਆ।
ਸਰ, ਵੈਸੇ ਚਲੋ ਤੁਸੀਂ ਤਾਂ ਆਪਣੀ ਡਿਊਟੀ ਨਿਭਾ ਰਹੇ ਹੋ ਪਰੰਤੂ ਇਹ ਸਵਾਲ ਬਣਦਾ ਸਰਕਾਰਾਂ ਨੂੰ ਕਿ ਅੱਜ ਜਿਹੜਾ ਵਾ ਲੋਕਾਂ ਨੂੰ ਲੋੜ ਆ ਐਮਰਜੈਂਸੀ ਦੇ ਵਿੱਚ, ਪੇਸ਼ੈਂਟ ਦਾ ਪਿਸ਼ਾਬ ਰੁਕਿਆ ਹੋਇਆ ਤੇ ਉਹ ਹੁਣ ਕਿੱਧਰ ਨੂੰ ਭੱਜੂਗਾ, ਕਿੱਥੇ ਜਾ ਕੇ ਕੀ ਹੱਲ ਕਰਾਊਗਾ?
ਜੀ। ਜੀ। ਜੀ ਉਹ ਜਿੱਥੇ- ਜਿੱਥੇ- ਜਿੱਥੇ ਜਿੱਥੇ ਨੀਅਰੈਸਟ ਉਹਨੂੰ ਸੁਵਿਧਾ ਮਿਲਦੀ ਆ, ਉੱਥੇ ਉਹਨੂੰ ਜਾਣਾ ਉਹਦੀ।
ਦੇਖੋ, ਗਰੀਬ ਪੇਸ਼ੈਂਟ ਆ ਜ਼ਿਆਦਾ, ਉਹ ਕਰ ਨਹੀਂ ਸਕਦਾ। ਨੀਅਰੈਸਟ ਉਹਦੀ ਹੈ ਲੋਹੀਆਂ ਦੇ ਵਿੱਚ ਜਿਹੜਾ ਹਸਪਤਾਲ ਆ ਸਰਕਾਰੀ, ਇਹਦੇ ਵਿੱਚ
ਲੋਹੀਆਂ ਦੇ ਵਿੱਚ ਹੁਣ ਸਾਡੇ ਕੋਲ ਅਲਟਰਾਸਾਊਂਡ ਦੀ ਫੈਸਿਲਿਟੀ ਨਹੀਂ ਹੈਗੀ, ਠੀਕ ਹੈ ਨਾ? ਔਰ ਦੂਸਰੀ ਗੱਲ ਇਹ ਆ ਕਿ ਆਪਣਾ ਅੱਜ ਸਟ੍ਰਾਈਕ ਵੀ ਆ, ਉਹ ਵੀ ਇੱਕ ਕਾਰਨ ਆ, ਠੀਕ ਹੈ? ਤੇ ਜਿੱਥੇ ਸਰਜਨ ਅਵੇਲੇਬਲ
ਸਰ, ਵੈਸੇ ਇੱਕ ਗੱਲ ਕਰਦੇ, ਮੰਨ ਲਓ ਕਿਸੇ ਬੰਦੇ ਦੀ ਮੌਤ ਹੋਣ ਵਾਲੀ ਹੋਵੇ, ਬਹੁਤ ਜ਼ਿਆਦਾ ਕ੍ਰਿਟੀਕਲ ਹੋਵੇ ਸਿਚੁਏਸ਼ਨ, ਉੱਥੇ ਸਟ੍ਰਾਈਕ ਜਾਂ ਕੋਈ ਹੋਰ ਕੰਮ ਕਰਦੀ ਚੀਜ਼ਾਂ?
ਕ੍ਰਿਟੀਕਲ ਨੂੰ ਤਾਂ ਅਸੀਂ ਐਡਰੈਸ ਕਰ ਰਹੇ ਹਾਂ ਜੀ। ਅੱਜ ਕ੍ਰਿਟੀਕਲ ਕੇਅਰ ਤਾਂ ਅਸੀਂ ਐਡਰੈਸ ਕਰ ਰਹੇ ਹਾਂ, ਮੈਡੀਕਲ ਲੀਗਲ ਵੀ ਕਰ ਰਹੇ ਹਾਂ ਅਸੀਂ।
ਕ੍ਰਿਟੀਕਲ ਸਿਚੁਏਸ਼ਨ
ਨਹੀਂ, ਇਹ ਕ੍ਰਿਟੀਕਲ ਹੈ, ਬਟ ਲੇਕਿਨ ਸਾਡੇ ਕੋਲ ਅਵੇਲੇਬਿਲਿਟੀ ਵੀ ਤਾਂ ਹੋਣੀ ਚਾਹੀਦੀ ਹੈ speciality ਇੱਥੇ ਬੇਸਿਕਲੀ ਇੱਥੇ ਪੋਸਟਡ ਡਾਕਟਰ ਇੱਕੋ ਹੀ ਨੇ, ਮੈਡੀਕਲ ਆਫੀਸਰ।
ਇੱਥੇ ਇਸ ਟਾਈਮ ਡਾਕਟਰ ਕਿੰਨੇ ਇਸ ਹਸਪਤਾਲ ਦੇ ਵਿੱਚ? ਤੇ ਵੈਕੈਂਸੀ ਕਿੰਨੀ ਹੈ?
ਤਾਂ ਇੱਕ- ਵੈਕੈਂਸੀਆਂ ਜੀ, ਤੁਸੀਂ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਐਸਐਮਓ ਮੈਮ ਤੋਂ ਲੈ ਸਕਦੇ ਹੋ, ਸੀਨੀਅਰ ਮੈਡੀਕਲ ਅਫਸਰ ਮੈਮ ਤੋਂ। ਵੈਸੇ ਆਮ ਤੌਰ ਤੇ ਸੀਐਚਸੀ ਲੈਵਲ ਤੇ ਪੰਜ ਅ, ਡਾਕਟਰਾਂ ਦੀ ਵੈਕੈਂਸੀ।
ਓਕੇ, ਮਤਲਬ ਸਿਰਫ ਇੱਕੋ ਹੀ ਹੈ ਇੱਥੇ?
ਹਾਂ, ਇੱਥੇ ਇਸ ਟਾਈਮ ਮੌਜੂਦਾ ਪੋਸਟਡ ਇੱਕ ਨੇ, ਇੱਕ ਡੈਪੂਟੇਸ਼ਨ ਤੇ ਨੇ।
ਕਿੰਨੀ ਦੇਰ ਤੋਂ ਇੱਕ ਹੈ ਜੀ?
ਇਹ ਮੈਂ ਤੁਹਾਨੂੰ ਦੱਸਿਆ, ਇਹਦੀ ਜ਼ਿਆਦਾ ਸਿਚੁਏਸ਼ਨ ਬੈਸਟ ਤੁਹਾਨੂੰ ਡਾਕਟਰ ਜਿਹੜੇ ਐਸਐਮਓ ਨੇ ਸਾਡੇ, ਉਹੀ ਦੱਸ ਸਕਦੇ ਆ।
ਪੱਤਰਕਾਰ ਗੁਰਪਾਲ ਸਿੰਘ ਸਟਾਫਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, ਲੋਹੀਆਂ ਖਾਸ।